ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਵਾਲੇ ਮਹਾਂਪੁਰਖ ਸੋ ਜਥੇ ਚ ਆਏ। ਬਾਬਾ ਠਾਕਰ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖ, ਕਾਰਜਕਾਰੀ ਮੁਖੀ ਦਮਦਮੀ ਟਕਸਾਲ ਮਹਾਂਪੁਰਖਾਂ ਦੇ ਪਾਸ ਆ ਕਰਕੇ ਸੇਵਾ ਭਾਵਨਾ ਮਹਾਂਪੁਰਖਾਂ ਦੇ ਨਾਲ ਪ੍ਰੇਮ ਦੇ ਬਚਨ ਕੀਤੇ। ਬੜਾ ਪ੍ਰੇਮ ਮਹਾਂਪੁਰਖਾਂ ਦਾ, ਬਾਬਾ ਠਾਕਰ ਸਿੰਘ ਜੀ ਦਾ ਤੇ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਵਾਲੇ ਮਹਾਂਪੁਰਖਾਂ ਦਾ ਆਪਸ ਵਿੱਚ ਹੈ। ਸੋ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਬਰਾਜ ਗਏ, ਆਰਾਮ ਕਰਨ ਲੱਗੇ। ਵਿਦਿਆਰਥੀ ਸਿੰਘਾਂ ਨੇ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਵਾਲੇ ਮਹਾਂਪੁਰਖਾਂ ਦੇ ਪਾਸ ਬੈਠ ਕੇ ਬਚਨ ਕੀਤੇ, ਮਹਾਂਪੁਰਖੋ, ਕੋਈ ਸਾਡੇ ਤੇ ਵੀ ਬਖਸ਼ਿਸ਼ ਕਰੋ, ਸਾਡੇ ਤੇ ਰਹਿਮਤ ਕਰੋ, ਕੋਈ ਅਧਿਆਤਮਿਕ ਬਚਨ ਸੁਣਾਓ। ਮਹਾਂਪੁਰਖ ਬਾਬਾ ਸੰਤੋਖ ਸਿੰਘ ਜੀ ਕਹਿਣ ਲੱਗੇ, ਤੁਸੀਂ ਦਮਦਮੀ ਟਕਸਾਲ ਦੇ ਵਿਦਿਆਰਥੀ ਸਿੰਘ ਵਿਦਵਾਨ, ਮੈਂ ਤੇ ਦਾਸ ਆਪ ਜੀ ਦੀ ਸੇਵਾ ਕਰਨ ਵਾਲਾ ਕੀ ਬਚਨ ਦੱਸਾਂ ਜੀ? ਨਹੀਂ ਮਹਾਂਪੁਰਖੋ, ਤੁਹਾਡੇ ਤੇ ਬਖਸ਼ਿਸ਼ਾਂ ਸਾਹਿਬਜ਼ਾਦਿਆਂ ਨੇ ਰਹਿਮਤਾਂ ਕੀਤੀਆਂ ਨੇ, ਮਾਤਾ ਗੁਜਰ ਕੌਰ ਜੀ ਦੀਆਂ ਬਖਸ਼ਿਸ਼ਾਂ ਹਨ, ਤੁਸੀਂ ਰਹਿਮਤ ਕਰੋ, ਦਇਆ ਕਰੋ, ਕੋਈ ਬਚਨ ਸੁਣਾਓ। ਕਹਿਣ ਲੱਗੇ, ਫਿਰ ਭਾਈ ਸਿੰਘੋ, ਇੱਕ ਬੇਨਤੀ ਮੈਂ ਤੁਹਾਨੂੰ ਕਰਦਾ ਹਾਂ, ਬਾਬਾ ਠਾਕਰ ਸਿੰਘ ਜੀ ਮਹਾਂਪੁਰਖਾਂ ਨਾਲ ਕੋਈ ਸੰਸਾਰੀ ਬਚਨ ਨਾ ਕਰਿਆ ਕਰੋ, ਸੰਸਾਰੀ ਬਚਨ। ਸੋ ਸਾਰੇ ਸਿੰਘ ਹੈਰਾਨ ਹੋ ਗਏ। ਕਹਿਣ ਲੱਗੇ, ਮਹਾਂਪੁਰਖੋ, ਇਹ ਕਿਸ ਤਰ੍ਹਾਂ ਦਾ ਬਚਨ ਤੁਸੀਂ ਕਰ ਰਹੇ ਜੇ ਕਿ ਮਹਾਂਪੁਰਖਾਂ ਦੇ ਨਾਲ ਕੋਈ ਸੰਸਾਰੀ ਬਚਨ? ਅਸੀਂ ਤੇ ਹਾਂ ਸੰਸਾਰੀ, ਸੰਸਾਰੀ ਬਚਨ ਹੀ ਕਰਾਂਗੇ ਨਾ, ਇਹ ਪਾਬੰਦੀ ਕਿਉਂ? ਕਹਿਣ ਲੱਗੇ, ਸਿੰਘੋ, ਸਾਰੇ ਹੀ ਜਿੰਨੇ ਮਹਾਤਮਾ ਹਨ ਉਹਨਾਂ ਨੂੰ ਯਤਨ ਕਰਨਾ ਪੈਂਦਾ ਸਮਾਧੀ ਲਾਉਣ ਵਾਸਤੇ, ਸਮਾਧੀ ਲਾਉਣ ਲਈ। ਬਾਬਾ ਠਾਕਰ ਸਿੰਘ ਜੀ ਮਹਾਂਪੁਰਖ ਐਸੀ ਅਵਸਥਾ ਦੇ ਮਾਲਕ ਹਨ, ਇਹਨਾਂ ਦੀ ਅਖੁਰ ਸਮਾਧੀ ਲੱਗੀ ਹੋਈ ਹੈ। ਜਦੋਂ ਕੋਈ ਇਹਨਾਂ ਨਾਲ ਸੰਸਾਰੀ ਬਚਨ ਕਰੀਦਾ, ਇਹਨਾਂ ਨੂੰ ਸਮਾਧੀ ਚੋਂ ਬਾਹਰ ਆਣ ਕੇ ਸਾਡੇ ਨਾਲ ਬਚਨ ਕਰਨਾ ਪੈਂਦਾ। ਇਸ ਕਰਕੇ ਸੋ ਭਾਈ ਐਸੇ ਜਿਹੜੇ ਮਹਾਂਪੁਰਖ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਨੇ ਸਦੀਵ ਕਾਲ ਵਾਸਾ ਕੀਤਾ ਹੈ, ਇੱਕ ਛਿਣ ਕਾਲ ਵੀ ਉਹ ਭਾਈ ਉਸ ਦਰਸ਼ਨਾਂ ਤੋਂ ਵਾਂਝੇ ਨਹੀਂ ਹੁੰਦੇ। ਐਸੀ ਬਖਸ਼ਿਸ਼ ਵਾਲੇ ਮਹਾਂਪੁਰਖਾਂ ਦੇ ਹਿਰਦਿਆਂ 'ਚ ਪਰਮੇਸ਼ਰ ਨੇ ਵਾਸਾ ਕੀਤਾ ਹੋਇਆ ਹੈ। ਫਿਰ ਬੇਨਤੀ ਕਰਾਂ, ਮਹਾਂਪੁਰਖਾਂ ਦੀ ਰਸਨਾ ਤੇ ਵਸਣ ਵਾਲਾ ਹੈ, ਮਹਾਂਪੁਰਖਾਂ ਦੇ ਚਰਨਾਂ 'ਚ ਪਰਮੇਸ਼ਰ ਵਸਦਾ ਹੈ, ਮਹਾਂਪੁਰਖਾਂ ਦੇ ਨੇਤਰਾਂ 'ਚ ਪਰਮੇਸ਼ਰ ਵਸਦਾ ਹੈ, ਮਹਾਂਪੁਰਖਾਂ ਦੇ ਹਿਰਦੇ 'ਚ ਪਰਮੇਸ਼ਰ ਵਸਦਾ। ਇਹ ਬਚਨ ਭਗਤ ਪੀਪਾ ਜੀ ਦੇ ਤਾਈਂ ਭਗਤ ਰਾਮਾਨੰਦ ਜੀ ਨੇ ਕਹੇ ਹਨ।